ਜੇਕਰ ਤੁਸੀਂ ਫਿਲੌਰ ਤੋਂ ਨਵਾਂਸ਼ਹਿਰ ਜਾ ਰਹੇ ਹੋ ਤਾਂ ਰੋਡ ਇੱਕ ਵਾਰੀ ਫਿਰ ਬਲੌਕ ਕਰ ਦਿੱਤਾ ਗਿਆ। ਇਹ ਰੋਡ ਇੱਕ ਵਾਰੀ ਫਿਰ ਰੋਕ ਦਿੱਤਾ ਗਿਆ ਤੇ ਰੋਕਿਆ ਗਿਆ ਇਹ ਨਗਰ ਨਿਵਾਸੀਆਂ ਵੱਲੋਂ, ਜਿਹੜੇ ਕਿ ਪਾਣੀ ਦੀ ਮੰਗ ਨੂੰ ਲੈ ਕੇ ਪ੍ਰਸ਼ਾਸਨ ਦੇ ਮਗਰ ਪਏ ਹੋਏ ਸੀ। ਮਹੱਲਾ ਵਾਸੀਆਂ ਨੂੰ ਯਕੀਨ ਦਵਾਇਆ ਗਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਪਾਣੀ ਦਾ ਹੱਲ ਕਰ ਦਿੱਤਾ ਜਾਵੇਗਾ, ਪਰ ਬਹੁਤ ਸਾਰਾ ਸਮਾਂ ਬੀਤਣ ਤੋਂ ਬਾਵਜੂਦ ਵੀ ਜਿਹੜਾ ਉਹ ਇਹਨਾਂ ਦਾ ਪਾਣੀ ਦੀ ਨਿਕਾਸੀ ਦਾ ਹੱਲ ਨਹੀਂ ਕੀਤਾ ਗਿਆ। ਵਾਲੇ ਦਿਨਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਇੱਥੋਂ ਦੀ ਜਿਹੜੀ ਆ ਉਹ ਜਿਹੜੀ ਸ਼ੋਭਾ ਯਾਤਰਾ ਲੰਘਣੀ ਹੈ। ਤੇ ਪੰਜਾਬੀ ਸਟੇਸ਼ਨ ਨਾਲ ਜੁੜੇ ਤੁਸੀਂ, ਕੈਮਰਾ ਪਰਸਨ ਦੀਪਾ ਥਲਾ ਦੇ ਨਾਲ ਮੈਂ ਲਾਲ ਕਮਲ ਵੱਡੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਫਿਲੌਰ ਤੋਂ ਨਵਾਂਸ਼ਹਿਰ ਜਾ ਰਹੇ ਹੋ ਤਾਂ ਰੋਡ ਇੱਕ ਵਾਰੀ ਫਿਰ ਬਲੌਕ ਕਰ ਦਿੱਤਾ ਗਿਆ। ਇਹ ਰੋਡ ਇੱਕ ਵਾਰੀ ਫਿਰ ਰੋਕ ਦਿੱਤਾ ਗਿਆ ਤੇ ਰੋਕਿਆ ਗਿਆ ਇਹ ਨਗਰ ਨਿਵਾਸੀਆਂ ਵੱਲੋਂ, ਜਿਹੜੇ ਕਿ ਪਾਣੀ ਦੀ ਮੰਗ ਨੂੰ ਲੈ ਕੇ ਪ੍ਰਸ਼ਾਸਨ ਦੇ ਮਗਰ ਪਏ ਹੋਏ ਸੀ। ਪ੍ਰਸ਼ਾਸਨ ਵੱਲੋਂ ਜਦੋਂ ਇਹਨਾਂ ਦੀ ਗੱਲ ਨਹੀਂ ਸੁਣੀ ਗਈ ਤਾਂ ਇੱਕ ਵਾਰੀ ਫਿਰ ਜਿਹੜਾ ਉਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ, ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਉਹਨਾਂ ਨੂੰ ਅਸੀਂ ਇਹ ਜਾਣਕਾਰੀ ਦੇ ਦਈਏ ਕਿ ਕੁਝ ਸਮਾਂ ਪਹਿਲਾਂ ਇੱਥੇ ਇੱਕ ਲੜਕੀ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਵੱਲੋਂ ਮਹੱਲਾ ਵਾਸੀਆਂ ਨੂੰ ਯਕੀਨ ਦਵਾਇਆ ਗਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਪਾਣੀ ਦਾ ਹੱਲ ਕਰ ਦਿੱਤਾ ਜਾਵੇਗਾ, ਪਰ ਬਹੁਤ ਸਾਰਾ ਸਮਾਂ ਬੀਤਣ ਤੋਂ ਬਾਵਜੂਦ ਵੀ ਜਿਹੜਾ ਉਹ ਇਹਨਾਂ ਦਾ ਪਾਣੀ ਦੀ ਨਿਕਾਸੀ ਦਾ ਹੱਲ ਨਹੀਂ ਕੀਤਾ ਗਿਆ। ਮਹੱਲਾ ਵਾਸੀਆਂ ਵੱਲੋਂ ਜਿਹੜਾ ਹੈ ਉਹ ਬਲਾਕ ਸੰਮਤੀ ਚੋਣਾਂ ਦਾ ਬਾਈਕਾਟ ਵੀ ਕੀਤਾ ਗਿਆ ਸੀ ਕਿ ਉਹਨਾਂ ਨੇ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ ਸੀ, ਸਿਰਫ ਰੋਸ ਵਜੋਂ ਨਹੀਂ ਹਿੱਸਾ ਲਿਆ ਸੀ ਕਿ ਜਿਹੜਾ ਉਹ ਰੋਸ ਜਿਹੜਾ ਸੀ ਕਿ ਇੱਥੇ ਜਿਹੜਾ ਪਾਣੀ ਜਿਹੜਾ ਵੇਸਟੇਜ ਪਾਣੀ ਆ ਉਹ ਨਿਕਲ ਜਾਵੇ। ਇੱਕ ਵਾਰੀ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿ ਇਸ ਤਰ੍ਹਾਂ ਜਿਹੜਾ ਰੋਡ ਜਿਹੜਾ ਆ ਉਹ ਬਲੌਕ ਕੀਤਾ ਗਿਆ ਆ ਔਰ ਇਸ ਤਰ੍ਹਾਂ ਲੋਕੀ ਜਿਹੜੇ ਬੈਠੇ ਨੇ। ਟ੍ਰੈਫਿਕ ਤੁਹਾਨੂੰ ਦਿਖਾ ਦਈਏ ਕਿ ਟ੍ਰੈਫਿਕ ਇਸ ਤਰ੍ਹਾਂ ਵਾਪਸ ਜਿਹੜੀ ਜਾ ਰਹੀ ਹੈ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਜੇਕਰ ਤੁਸੀਂ ਫਿਲੌਰ ਤੋਂ ਨਵਾਂਸ਼ਹਿਰ ਹੁੰਦੇ ਹੋਏ ਚੰਡੀਗੜ੍ਹ ਜਾਣਾ ਚਾਹੁੰਦੇ ਹੋ ਤਾਂ ਇਸ ਰਸਤੇ ਤੇ ਆਉਣ ਤੋਂ ਗੁਰੇਜ਼ ਕਰੋ, ਕਿਉਂਕਿ ਇੱਥੇ ਧਰਨਾ ਪ੍ਰਦਰਸ਼ਨ ਲੱਗੀ ਜਾਰੀ ਹੈ। ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਇੱਥੇ ਜਿਹੜਾ ਆ ਇਹ ਵੀ ਨਹੀਂ ਪਤਾ ਕਿ ਇਹ ਧਰਨਾ ਪ੍ਰਦਰਸ਼ਨ ਕਿੰਨੀ ਦੇਰ ਜਿਹੜਾ ਉਹ ਜਾਰੀ ਰਹੇਗਾ, ਕਿਉਂਕਿ ਮਹੱਲਾ ਵਾਸੀਆਂ ਦੀ ਇਹ ਮੰਗ ਹੈ ਕਿ ਜਦ ਤੱਕ ਜਿਹੜਾ ਪਾਣੀ ਜਿਹੜਾ ਇੱਥੋਂ ਨਹੀਂ ਉਹਦੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੋ ਜਾਂਦਾ, ਜਦ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਇਸ ਤਰ੍ਹਾਂ ਜਾਰੀ ਰਹੇਗਾ। ਇੱਕ ਦਿਨ ਲੱਗਦਾ, ਦੋ ਦਿਨ ਲੱਗਦਾ, ਇਹ ਪ੍ਰਸ਼ਾਸਨ ਦੇ ਹੱਥ ਵਿੱਚ ਆ ਕਿ ਕਦੋਂ ਪ੍ਰਸ਼ਾਸਨ ਜਾਗਦਾ ਤੇ ਕਦੋਂ ਜਿਹੜਾ ਆ ਇੱਥੇ ਇਹਨਾਂ ਦੀ ਸਮੱਸਿਆ ਦਾ ਹੱਲ ਹੁੰਦਾ ਤੇ ਕਦੋਂ ਇਹ ਜਿਹੜਾ ਰੋਡ ਜਿਹੜਾ ਆ ਉਹ ਓਪਨ ਹੁੰਦਾ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਸਮਰਥਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਪੁੱਜ ਵੀ ਰਹੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਇੱਥੋਂ ਦੀ ਜਿਹੜੀ ਆ ਉਹ ਜਿਹੜੀ ਸ਼ੋਭਾ ਯਾਤਰਾ ਲੰਘਣੀ ਹੈ ਤੇ ਮਹੱਲਾ ਵਾਸੀਆਂ ਦੀ ਮੰਗ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦਾ ਹੱਲ ਕੀਤਾ ਜਾਵੇ, ਪਰ ਇੰਨਾ ਸਮਾਂ ਬੀਤ ਜਾਣ ਤੋਂ ਬਾਵਜੂਦ ਵੀ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪੁੱਜਿਆ। ਇਸ ਕਰਕੇ ਜਿਹੜੇ ਧਰਨਾ ਜਿਹੜੇ ਕਾਰੀ ਜਿਹੜੇ ਉਹ ਇੱਥੇ ਡਟੇ ਹੋਏ ਨੇ। ਕੀ ਨਤੀਜਾ ਨਿਕਲਦਾ, ਕੀ ਬਣੇਗਾ, ਕੀ ਪਾਣੀ ਨਿਕਲੇਗਾ ਜਾਂ ਫਿਰ ਇੱਥੇ ਕਾਰਵਾਈ ਕੋਈ ਹੋਰ ਹੋਵੇਗੀ, ਆਉਣ ਵਾਲਾ ਸਮਾਂ ਦੱਸੇਗਾ। ਇੰਤਜ਼ਾਰ ਕਰੋ, ਨਵੀਂ ਅਪਡੇਟ ਦੇ ਨਾਲ ਜਲਦੀ ਜੁੜਾਂਗੇ। ਜੁੜੇ ਰਹੋ ਪੰਜਾਬੀ ਸਟੇਸ਼ਨ ਨਾਲ। ਕੈਮਰਾ ਪਰਸਨ ਦੀਪਾ ਥਲਾ ਦੇ ਨਾਲ ਲਾਲ ਕਮਲ, ਪੰਜਾਬੀ ਸਟੇਸ਼ਨ ਲਈ।
ਮੈਂ ਰੋਡ ਤੇ ਖੜੀ ਆ।
ਹਾਂ, ਤੇ ਕਰ ਫੋਨ ਜਰੀ ਕੇ ਨਾਲ ਭਾਰਤ ਮਸੀਹ ਨੂੰ ਸਿੱਧਾ ਫੋਨ ਲਾ। ਉਹ ਗੁਰਮੀਤ ਭਾਜੀ ਨੂੰ ਕਹਿ ਕੇ ਜੇ ਇਹਨੇ ਮਹੱਲੇ ਚੋਂ ਵੀ ਨਾ ਲਿਆ, ਪਿੰਡ ਚੋਂ ਵੀ ਨਾ ਲਿਆ, ਲੈਣਾ ਬੰਦਾ ਹੁਣ ਉੱਥੋਂ। ਤੂੰ ਲਾ ਫੋਨ ਲਾ ਇੱਕ ਵਾਰੀ। ਆਪ ਅਸੀਂ ਬੈਠੇ ਸਾਰੇ ਮਹੱਲੇ ਵਾਲੇ, ਮੈਨੂੰ ਕਹਿੰਦਾ ਤੂੰ ਵੀ ਸਾਈਡ ਤੇ ਹੋ ਜਾ, ਪੁਲਿਸ ਲੱਗੀ ਹੁਣ। ਮੈਂ ਕਿਹਾ ਆ ਲਾਂਦੇ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਆ ਜਾਵੇ, ਪੁਲਿਸ ਕੀ ਕਰ ਲੂਗੀ? ਨਹੀਂ, ਤੂੰ ਕਰ ਫੋਨ ਕਰ ਜਰੀ।
ਧਰਨਾ ਸਾਡਾ ਵੀ ਮਸਲਾ ਆ ਪਾਣੀ ਦਾ ਜੀ। ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂਗਾ, ਗੰਦਾ ਪਾਣੀ ਸੜਕ ਤੇ ਚ- ਚੱਲ ਰਿਹਾ ਆ। ਤਿੰਨ ਮਹੀਨੇ ਤੋਂ ਇਹ ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ। ਇਸ ਕਰਕੇ ਮਜਬੂਰਨ ਹੁਣ ਫੇਰ ਧਰਨਾ ਲਗਾਇਆ ਗਿਆ। ਅੱਗੇ ਆ ਸ਼ੋਭਾ ਯਾਤਰਾ ਸ੍ਰੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਉਹਦੇ ਕਰਕੇ ਸਾਡਾ ਹੈਗਾ ਧਾਰਮਿਕ ਮੁੱਦਾ ਹੈ ਜੀ, ਤੇ ਇਸ ਕਰਕੇ ਧਰਨਾ ਲਗਾਇਆ ਗਿਆ।
ਹੁਣ ਆਪਾਂ ਮੰਗ ਕੀ ਕਰਦੇ ਹੋ?
ਮੰਗ ਇਹੀ ਆ ਕਿ ਤੀਹ ਤਰੀਕ ਨੂੰ ਸ਼ੋਭਾ ਯਾਤਰਾ ਆ ਵੱਡੇ ਵੱਡੇ ਪੱਧਰ ਤੇ, ਉਸ ਤੋਂ ਬਾਅਦ ਨਗਰ ਆ ਸ਼ੋਭਾ ਯਾਤਰਾ ਚੌਦਾਂ ਪਿੰਡਾਂ ਦੇ ਵਿੱਚ ਜੋ ਕਿ ਹੁੰਦੀ ਹੋਈ ਇੱਥੋਂ ਅਹ, ਸੜਕ ਦੇ ਉੱਤੋਂ ਗੁਜ਼ਰਨੀ ਆ। ਇੱਥੇ ਗੰਦਾ ਪਾਣੀ ਦਾ ਨਿਕਾਸ ਆ, ਅਹ, ਗੰਦਾ ਪਾਣੀ ਆ ਜੀ।
ਜਿਸ ਦਿਨ ਪਹਿਲਾਂ ਇੱਥੇ ਡੈਥ ਹੋਈ ਹੈ, ਉਦੋਂ ਯਕੀਨ ਦਵਾਇਆ ਗਿਆ ਸੀ, ਭਰੋਸਾ ਦਵਾਇਆ ਗਿਆ,
ਯਕੀਨ ਦਵਾਇਆ ਗਿਆ ਸੀਗਾ, ਭਰੋਸਾ ਦਵਾਇਆ ਗਿਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ।
ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਨਹੀਂ?
ਨਹੀਂ ਜੀ, ਕੋਈ ਨਹੀਂ ਆਇਆ।
ਜਿਹੜਾ ਬੀਡੀਪੀਓ ਉਦੋਂ ਸਸਪੈਂਡ ਕੀਤਾ ਸੀ, ਉਹਦੇ ਬਾਰੇ ਤੁਹਾਡਾ ਕੀ?
ਨਹੀਂ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਜੀ।
ਤਹਿਸੀਲਦਾਰ ਸਾਹਿਬ ਕਹਿ ਕੇ ਗਏ ਸੀ ਕਿ ਸਸਪੈਂਡ ਕਰਤਾ।
ਹਾਂਜੀ, ਕਹਿ ਕੇ ਗਏ ਸੀ, ਪਰ ਸਾਨੂੰ ਨਹੀਂ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਜਾਣਕਾਰੀ ਜੀ ਕੋਈ। ਹਾਂਜੀ।
ਇਹ ਜੋ ਧਰਨਾ ਹੈ ਅੱਜ, ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਪਾਣੀ ਦਾ ਮੁੱਦਾ ਸੀ। ਅਸੀਂ ਲਗਾਤਾਰ ਪ੍ਰਸ਼ਾਸਨ ਕੋਲ ਜਾਂਦੇ ਸੀਗੇ ਕਿ ਸਾਡੇ ਪਾਣੀ ਦਾ ਹੱਲ ਕਰ ਦਿਓ, ਪਰ ਉਹਨਾਂ ਨੇ ਸਾਡੇ ਪਾਣੀ ਦਾ ਕੋਈ ਹੱਲ ਨਹੀਂ ਕੀਤਾ। ਐਸਡੀਐਮ ਸਾਹਿਬ ਵੀ ਕਹਿੰਦੇ ਸੀ ਹਰ ਰੋਜ਼ ਅਸੀਂ ਤੀਜੇ ਦਿਨ ਪਾਣੀ ਦੇ ਟੈਂਕਰ ਭਰਾਂਗੇ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਦਿਨ ਪਰ ਦਿਨ ਹਾਦਸੇ ਵੱਧਦੇ ਆ, ਵੱਧਦੇ ਕਾਰਨ ਅੱਜ ਅਸੀਂ ਧਰਨਾ ਦਿੱਤਾ ਪਿੰਡ ਵਾਸੀਆਂ ਨੇ। ਰਾ- ਰ- ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਆ ਤੀਹ ਤਰੀਕ ਦੀ, ਅੱਠ ਦਸ ਪਿੰਡ ਇੱਧਰੋਂ ਤੀ ਨਗਰ ਵੀ ਹੈ ਜਿੱਦਾਂ ਸ਼ੋਭਾ ਯਾਤਰਾ, ਉਹਦੇ ਕਰਕੇ ਅਸੀਂ ਕਹਿੰਦੇ ਵੀ ਜਲਦੀ ਕੋਈ ਇਹਦਾ ਹੱਲ ਕੀਤਾ ਜਾਵੇ।
ਤੁਹਾਨੂੰ ਫੋਨ ਕਿਹਦਾ ਆ ਰਿਹਾ ਸੀ ਹੁਣ ਵੀ ਧਰਨਾ ਨਾ ਲਾਓ, ਤੁਹਾਨੂੰ ਕਿਹਾ ਜਾ ਰਿਹਾ?
ਹੁਣ ਮੈਨੂੰ ਰ- ਸੈਕਟਰੀ ਸਾਹਿਬ, ਰਜਿੰਦਰ ਸੈਕਟਰੀ ਸਾਹਿਬ ਦਾ ਫੋਨ ਆ ਰਿਹਾ ਸੀ ਕਿ ਸਾਈਡ ਤੇ ਹੋ ਜਾਓ, ਪੁਲਿਸ ਆ ਰਹੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਪੁਲਿਸ ਆ ਜਾਵੇ, ਕੋਈ ਚੱਕਰ ਨਹੀਂ ਹੈਗਾ।
ਕੀ ਕਹਿੰਦੇ ਪੁਲਿਸ ਨੇ ਕੀ ਕੀ ਕਰਨਾ?
ਪੁਲਿਸ ਆ ਰਹੀ ਹੈ, ਧਰਨਾ ਚੁਕਾਉਣਾ, ਤੁਸੀਂ ਸਾਈਡ ਤੇ ਰਹੋ। ਬਬਲੂ ਦਾ ਨਾਮ ਲੈਂਦੇ ਸੀ, ਸਾਈਡ ਤੇ ਕਰ ਦਿਓ, ਉਹਨੇ ਧਰਨਾ ਲਾਇਆ ਹੋਇਆ ਆ। ਜਦ ਕਿ ਬਬਲੂ ਨੂੰ ਚਾਰ ਦਿਨ ਹੋ ਗਏ ਆ ਇੱਥੋਂ ਗਏ ਹੋਏ ਨੂੰ, ਹਜੂਰ ਸਾਹਿਬ ਸ਼ੋਭਾ ਯਾ- ਅ, ਲੈ ਕੇ ਗਏ ਹੋਏ ਆ ਗੇੜਾ, ਤੇ ਫੇਰ ਵੀ ਉਹਦਾ ਨਾਮ ਜਾਣ ਜਾਣ ਕੇ ਬਦਨਾਮ ਕਰਦੇ ਆ। ਪਤਾ ਨਹੀਂ ਲੋਕ ਕਿਉਂ ਇਦਾਂ ਲਾਗ ਡਾਟ ਕਰਦੇ ਆ। ਹੁਣ ਮੈਂ ਤਾਂ ਸੈਕਟਰੀ ਨੂੰ ਕਹਿਤਾ, ਮੈਂ ਕਿਹਾ ਤੂੰ ਵੀ ਆ ਜਾ, ਕੋਈ ਗੱਲ ਨਹੀਂ।
ਜਦੋਂ ਭਰੋਸਾ ਦਵਾਇਆ ਸੀ ਤੁਹਾਨੂੰ, ਜਦੋਂ ਲੜਕੀ ਦੀ ਮੌਤ ਹੋਈ ਹੈ, ਉਦੋਂ ਕੀ ਕਿਹਾ ਗਿਆ ਸੀ?
ਉਦਣ ਇਹ ਕਿਹਾ ਸੀ ਤੁਹਾਡਾ ਜਲਦ ਹੱਲ ਕੀਤਾ ਜਾਊਗਾ, ਕਹਿ ਕੇ ਬਾਡੀ ਵੀ ਚੁਕਾ ਦਿੱਤੀ ਸਾਨੂੰ ਸਾਰੇ ਮਹੱਲੇ ਵਾਲਿਆਂ ਨੂੰ ਕਹਿ ਕੇ ਵੀ ਕੋਈ ਗੱਲ ਨਹੀਂ, ਬਾਡੀ ਚੱਕ ਲਓ, ਪਰ ਉਹਨਾਂ ਵਿਚਾਰਿਆਂ ਦਾ ਵੀ ਨਹੀਂ ਕੁਝ ਬਣਿਆ।
ਉਦੋਂ ਤਹਿਸੀਲਦਾਰ ਸਾਹਿਬ ਕਹਿੰਦੇ ਸੀ ਕਿ ਉਹ ਸਸਪੈਂਡ ਕਰ ਦਿੱਤਾ ਬੀਡੀਪੀਓ ਸਾਹਿਬ ਨੂੰ।
ਹਾਂਜੀ, ਝੂਠ ਬੋਲਿਆ, ਕਹਿੰਦੇ ਸੀ ਸਸਪੈਂਡ ਕਰਤਾ, ਪਰ ਕੁਛ ਨਹੀਂ ਇਦਾਂ ਦਾ ਹੋਇਆ।
ਤਹਿਸੀਲਦਾਰ ਸਾਹਿਬ ਝੂਠ ਬੋਲ ਕੇ ਗਏ?
ਐਸਡੀਐਮ ਸਾਹਿਬ ਸੀਗੇ, ਐਸਡੀਐਮ ਸਾਹਿਬ ਸੀਗੇ, ਹਾਂਜੀ।
ਤਹਿਸੀਲਦਾਰ ਸਾਹਿਬ ਸੀ।
ਵੀਡੀਓ ਮੈਡਮ ਵੀ ਆਏ ਸੀਗੇ, ਕਹਿੰਦੇ ਅਸੀਂ ਸਸਪੈਂਡ ਕਰਦਾ, ਪਰ ਕੋਈ ਸਸਪੈਂਡ ਨਹੀਂ, ਉਹ ਤਾਂ ਰੈਗੂਲਰ ਹੀ ਆ ਰਹੇ ਆ।
ਹੁਣ ਮੰਗ ਕੀ ਕਰਦੇ?
ਮੰਗ ਇਹੀ ਆ ਸਾਡੀ ਕਿ ਪਾਣੀ ਦਾ ਹੱਲ ਕੀਤਾ ਜਾਵੇ, ਚਾਹੇ ਪੰਚਾਇਤ ਦੀ ਜ਼ਮੀਨ 'ਚ ਪਾਇਆ ਜਾਏ, ਚਾਹੇ ਪ੍ਰਸ਼ਾਸਨ ਮੁੱਲ ਲੈ ਕੇ ਪਾ- ਜ਼ਮੀਨ ਪਾਣੀ ਪਾਇਆ ਜਾਵੇ। ਸਰ, ਮੁੱਦਾ ਪਾਣੀ ਦਾ ਹੀ ਆ।
ਲੱਗਦਾ ਹੱਲ ਹੁੰਦਾ ਤੁਹਾਨੂੰ?
ਲੱਗਦਾ ਹੀ ਆ, ਜੇ ਬੈਠਾਂਗੇ ਤਾਂ ਹੱਲ ਹੋਊਗਾ, ਪਰ ਲ- ਅੱਗੇ ਲੱਗਦਾ ਹੀ ਨਹੀਂ। ਚਾਰ ਮਹੀਨੇ ਹੋ ਗਏ ਸਾਨੂੰ ਲਗਾਤਾਰ ਜਾਂਦਿਆਂ ਨੂੰ।
ਜੇਕਰ ਧਰਨੇ ਦੇ ਬਾਵਜੂਦ ਵੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਇਸ ਪਾਣੀ ਦੇ ਉੱਤੇ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ?